ਕਰਨ ਵਾਸਤੇ ਤਾਂ ਬਾਈ ਜੀ ਆਪਾਂ ਹਰ ਇੱਕ ਜਿਹੜੇ ਕੋ ਆਪਣੇ ਜਵਾਕ ਵੀ ਕੈਨੇਡਾ ਅਮਰੀਕਾ ਬਾਹਰਲੀ ਇੰਟਰਨੈਸ਼ਨਲ ਹੈ। ਪਰ ਪ੍ਰਵਾਸੀ ਇਥੇ ਆਉਣ ਆਪਦਾ ਕੰਮ ਕਰਨ ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਿਤਰਾ ਨਹੀਂ। ਜਦੋਂ ਇੱਥੇ ਆ ਕੇ ਉਹ ਗੋਤਾ ਮਨਾਉਂਦੇ ਆ ਪੰਚਾਇਤ ਬਣਾਉਂਦੀ ਹੈ ਜਾਂ ਕੋਈ ਐਮਸੀ ਬਣਾਉਂਦਾ ਉਹ ਆਪਦਾ ਵੋਟ ਬੈਂਕ ਤਿਆਰ ਕਰ ਲੈਂਦਾ। ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨ ਦੇਈ ਹੈ। ਜਿਵੇਂ ਹੁਣ ਪਿੱਛੇ ਲਾ ਲੋ ਤੁਸੀਂ ਦੋ ਮੁੰਡੇ ਮਰ ਗਏ। ਉਹ ਪ੍ਰਵਾਸੀਆਂ ਦੀ ਮਾੜੀ ਜੀ ਕਹਿਣ ਨਾਲ ਹੀ ਮਰੇ ਆ। ਉਹ ਕਿੱਡਾ ਨੁਕਸਾਨਦਾਇਕ ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਮਾਰਨੀ ਚਾਹੀਦੀ ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ ਜਿਹੜੇ ಗ್ರಾಮ ਪੰਚਾਇਤ ਜਵਾਰਕਿਆਂ ਨੇ ਇਹ ਮਤੇ ਲਿਆਂਦੇ ਆ ਨਸ਼ਾ ਚੜਾਉਣ ਵਾਲਾ ਲਾ ਲੋ ਪਿੰਡ ਦੇ ਵਿੱਚ ਪਿਆ ਕਰਵਾਉਣ ਵਾਲਾ ਲਾ ਲੋ ਇਹ ਜੇ ਬਿਲਕੁਲੀ ਸਹੀ ਨਹੀਂ ਹੈ ਇੰਨਾ ਤੋਂ ਅੱਗੇ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਚੰਗੀ ਸਿੱਖਿਆ ਮੈਨੂੰ ਅੱਗੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਉਹ ਇਹ ਤੋਂ ਕੁਝ ਸੇਧ ਲੈਣਗੇ ਪੜ੍ਹੇ ਲਿਖੇ ਸਰਪੰਚ ਬਣੇ ਹੋਏ ਆ ਇਹ ਸੇਧ ਲੈਣਗੇ ਇਹਨਾਂ ਚੋਂ ਨਹੀਂ ਇਹ ਤਾਂ ਫੈਸਲੇ ਬਹੁਤ ਵਧੀਆ ਲਏ ਗਏ ਜੀ ਰੰਗ ਪਰਵਾਸੀ ਇੱਥੇ ਅਗੇ ਧੱਕਾਬਾਤ ਕਰ ਰਹੇ ਪੰਜਾਬੀਆਂ ਨਾਲ ਠੀਕ ਹੈ ਜੀ ਜੋ ਬਰਦਾਸ਼ਤ ਕਰਨ ਜੋਗ ਨਹੀਂ ਆ ਪਿੱਛੇ ਘਟਣਾ ਹੋਈ ਜਿਲੰਧਰ ਚ ਉਹ ਵੀ ਮਾੜੀ ਹੋਈ ਹੈ ਜੀ ਠੀਕ ਹੈ ਐਵੇਂ ਇਹਨਾਂ ਮਾਹੌਲ ਖਰਾਬ ਹੁੰਦਾ ਜੀ ਅਸੀਂ ਤਾਂ ਬਹੁਤ ਧਿਆਰੇ ਕਾਰਨ ਹੋ ਰਿਹਾ ਪੰਜਾਬ ਦਾ ਇਸ ਨੂੰ ਸਕਾਰਨਾ ਇੱਥੇ ਰੋਕ ਲਾਈਏ ਵਧੀਜੀ ਪਿੰਡਾਂ ਵੱਲੋਂ ਇਹ ਫੈਸਲੇ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ ਪੰਚਾਇਤ ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ ਜੇ ਫੈਸਲੇ ਕਰਾਂਗੇ ਆਪਾਂ ਹਰੇਕ ਪਿੰਡ ਜੇ ਫੈਸਲੇ ਚੱਲਣਗੇ ਫੇਰ ਹੀ ਆਪਣਾ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ ਕਿਉਂਕਿ ਨੌਜਵਾਨ ਜਿਹੜਾ ਹੁੰਦਾ ਇਹਨੂੰ ਇੰਨੀ ਅਕਲ ਨਹੀਂ ਹੁੰਦੀ ਜਜਵਾਤੀ ਹੋ ਕੇ ਫੈਸਲੇ ਲੈ ਲੈਂਦੇ ਆ ਜਿਹੜੇ ਫੈਸਲੇ ਬਾਅਦ ਚ ਜਾ ਕੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੇ ਨੇ ਕਿਉਂਕਿ ਬਾਜ ਜਵਾਗ ਹੁੰਦੇ ਨੇ ਹੂੰ ਠੀਕ ਹੈ ਪਿੰਡ ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੋਈ ਕੁੜੀ ਨਾਲ ਹੀ ਵਿਆਹ ਕਰਾਈ ਜਾਂਦਾ ਹੈ ਹੂੰ ਮੁਰਕੇ ਨਾਨਕੇ ਕਿੱਥੇ ਰਹੇ ਜਾਂਦੇ ਆ ਇਹ ਚੀਜ਼ਾਂ ਬਹੁਤ ਸੋਚ ਵਾਲੀਆਂ ਹੁੰਦੀਆਂ ਜਿਹੜੀ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ ਪੰਚਾਇਤਾਂ ਆਪਾਂ ਇਸ ਕਰਕੇ ਜੁੜਨੀ ਆ ਵੀ ਪਿੰਡ 'ਚ ਚੰਗੇ ਫੈਸਲੇ ਲੈਣ ਇਹਨਾਂ ਮੁੰਡੇ ਨੇ ਜਿਹੜੀ ਪੰਚਾਇਤ ਚੁਣੀਆ ਬਹੁਤ ਵਧੀਆ ਫੈਸਲੇ ਲੈਂਦਾ ਹੈ ਤੇ ਮਾਲਕ ਇਹੀ ਕਹੋਣੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ ਪੰਜਾਬੀ ਨੂੰ ਕਹਿੰਦੇ ਪੰਜਾਬੀ ਮੰਨ ਲਓ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਬਰਾ ਠੀਕ ਹੈ ਪ੍ਰਵਾਸੀ ਨੇ ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਰਲੇ ਦੂਜ ਠੀਕ ਹੈ ਤੇ ਉਹੀ ਚੀਜ਼ ਆਪਣੇ ਵੀ ਹੁਣ ਜਾਂਦੀ ਇੱਥੇ ਵੀ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ ਕੋਈ ਮਾੜੀ ਗੱਲ ਨਹੀਂ ਹੁਣ ਆਪਣੇ ਕੈਨੇਡਾ ਜਾਂਦੇ ਆ ਕੈਨੇਡਾ ਨਾਲ ਆਪਾਂ ਨੂੰ ਸ਼ਰੀਅਤ ਦੀ ਪੀਆਰ ਨਹੀਂ ਦਿੰਦੇ ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ ਪਰਖਦੇ ਫਿਰ ਜਾ ਕੇ ਪੀਆਰ ਦਿੰਦੇ ਆ ਉਹ ਤੇ ਆਪਾਂ ਪੈਸਾ ਵੀ ਇੰਨਾ ਲਾ ਕੇ ਜਾਂਦੇ ਆਪਣੇ ਪੜੇ ਲਿਖੇ ਲੋਕ ਵੀ ਜਾਂਦੇ ਆ ਐ ਨਹੀਂਗਾ ਹਨ ਪੜਨ ਉਥੇ ਜਾ ਕੇ ਵੀਜ਼ਾ ਮਿਲ ਜਾਂਦਾ ਪਰ ਇਹਨਾਂ ਲੋਕਾਂ ਦਾ ਕੀ ਹੈ ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਵਹਿਣ ਦਾ ਉਹਨਾਂ ਫਰਕ ਬਹੁਤ ਜ਼ਿਆਦਾ ਫਰਕ ਹੈ ਇਸ ਕਰਕੇ ਆਪਾਂ ਨੂੰ ਇਹੋ ਚੀਜ਼ ਚਾਹੀਦੀ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਐ ਨਾ ਹੀ ਮੇਰੀ ਬੇਨਤੀ ਐ ਵੀ ਪੰਡਾ ਜੀ ਇਹਨਾਂ ਦੀ ਵੋਟਾਂ ਮੰਨਣੀਆਂ ਚਾਹੀਦੀਆਂ ਕਿਉਂਕਿ ਸਰਪੰਚ ਜੀ ਜਾਂ ਮੈਂਬਰਸ਼ਿਪ ਕੋਈ ਵੀ ਐ ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਵੜਾਉਂਦਾ ਜੋ ਬਹੁਤ ਨੁਕਸਾਨਦਾਇਕ ਨੇ ਆਉਣ ਵਾਲਾ ਟਾਈਮ ਇਹਨਾਂ ਲਈ ਆਪਣੀ ਜੀ ਬਹੁਤ ਮਾੜਾ ਹੋਊ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀ